ਮੇਲਾ ਪ੍ਰੋਫੈਸਰ ਬਿਓੜ ਸਿੰਘ ਮੇਲਾ ਲੱਗਦਾ ਸੀਗਾ, ਉਹ ਦੇਖਣ ਗਿਆ। ਉੱਥੇ ਬਿੰਦਰਖੀਏ ਨੇ ਗਾਣਾ ਗਾਇਆ ਅਤੇ ਮੈਨੂੰ ਉਹਦੀ ਆਵਾਜ਼ ਬੜੀ ਅੱਛੀ ਲੱਗੀ। ਮੈਨੂੰ ਭਾਲਣਾ ਸ਼ੁਰੂ ਕਰਤਾ। ਫਿਰ ਮੈਨੂੰ ਪਤਾ ਲੱਗਿਆ ਬਿੰਦਰਖ ਪਿੰਡ ਦਾ ਆ।
ਅੱਛਾ।
ਫਿਰ ਉਹਨੂੰ ਭਾਲਦਾ ਭਾਲਦਾ ਬਿੰਦਰਖ ਪਿੰਡ ਚਲਾ ਗਿਆ।
ਅੱਛਾ ਜੀ।
ਹਾਂ, ਜਦੋਂ ਇਹ ਘਰੇ ਗਿਆ ਤਾਂ ਇਹਦਾ ਡੈਡੀ ਸੀਗਾ ਘਰੇ, ਬਾਪੂ ਇਹ ਕਹਿੰਦੇ ਹੁੰਦੇ ਸੀ ਉਦੋਂ, ਡੈਡੀ ਤਾਂ ਹੁਣ ਬਾਅਦ 'ਚ ਕਹਿਣ ਲੱਗੇ ਆ।
ਹੂੰ। ਹਾਂਜੀ ਹਾਂਜੀ।
ਅਤੇ ਇਹਦੀ ਮਾਤਾ ਜੀ ਸੀਗੇ, ਇਹਦੀ ਘਰ ਦੀ ਵੀ ਸੀਗੀ, ਵਿਆਹ ਹੋਇਆ ਸੀ ਉਦੋਂ ਇਹ। ਇਹਦਾ ਡੈਡੀ ਕਹਿੰਦਾ ਬਈ ਉਹ ਤਾਂ ਮੋਟਰ 'ਤੇ ਆ, ਬੈਠੋ ਚਾਹ ਪਾਣੀ ਪੀ ਲਓ। ਮੈਨੂੰ ਉਹਨੇ ਦੋ ਕੁ ਸ਼ਬਦ ਹੋਰ ਵੀ ਕਹੇ, ਕਹਿੰਦਾ ਇਹ ਸਾਲਾ ਭੱਜਿਆ ਫਿਰਦਾ ਰਹਿੰਦਾ ਹੈ, ਕਰਦਾ ਵੀ ਆ ਕੁਛ ਕਿ ਨਹੀਂ? ਮੈਂ ਕਿਹਾ ਜੀ ਇਹ ਕਰਦਾ ਆ।
ਅੱਛਾ।
ਕਹਿੰਦਾ ਮੋਟਰ 'ਤੇ ਆ। ਅਤੇ ਸਾਨੂੰ ਉਹਨੇ ਚਾਹ ਪਾਣੀ ਵਾਸਤੇ ਕੰਪੈਲ ਕੀਤਾ ਸੀਗਾ, ਨਹੀਂ ਅਸੀਂ ਉੱਥੇ ਜਾਂਦੇ ਹਾਂ।
ਅੱਛਾ।
ਜਦੋਂ ਅਸੀਂ ਮੋਟਰ 'ਤੇ ਗਏ ਤਾਂ ਸਾਨੂੰ ਉੱਥੇ ਕੁਛ ਦਿਖਾਈ ਨਹੀਂ ਦਿੱਤਾ। ਫਿਰ ਜਦੋਂ ਕੋਈ ਖੂਹ ਜਿਹੜਾ ਹੁੰਦਾ ਜਾਂ ਖੂਹੀ ਹੁੰਦੀ ਆ, ਆਮ ਇਨਸਾਨ ਦੀ ਆਦਤ ਆ, ਫਿਰ ਉਹਦੇ ਵਿੱਚ ਝਾਕਦਾ ਹੁੰਦਾ, ਉਹ ਦੇਖਦਾ।
ਹਾਂ
ਜਦੋਂ ਮੈਂ ਵਿੱਚ ਝਾਕਿਆ ਵੀ ਕੋਈ ਹੈ ਤਾਂ ਹੈ ਨਹੀਂ ਗਾ, ਤਾਂ ਥੱਲੇ Bindrakhia ਉਹਦੇ ਥੱਲੇ ਵੜਿਆ ਸੀ। ਉੱਥੇ ਪਾਣੀ ਦੂਰ ਆ, ਮੇਰੇ ਖਿਆਲ ਖੂਹੀ ਕੋਈ ਉਹਨਾਂ ਦਿਨਾਂ 'ਚ ਵੀ 30-35 ਫੁੱਟ ਹੋਣੀ ਆ। ਅਤੇ ਉਹਦਾ ਪੱਖਾ ਖਰਾਬ ਹੋ ਜਾਂਦਾ ਸੀ ਉਦੋਂ, ਡੋਰੀ ਜਿਹੜੀ ਆ ਲੀਕ ਕਰਨ ਲੱਗ ਜਾਂਦੀ ਸੀ ਜਾਂ ਬੁਸ਼ ਲਵਾਉਣੇ ਹੁੰਦੇ ਸੀਗੇ।
ਹਾਂ, ਦੋਰੀ ਲੀਕ ਹੈ, ਬਿਲਕੁਲ ਬਿਲਕੁਲ। ਹੂੰ।
ਇਹਨੇ ਪੱਖਾ ਖੋਲ੍ਹ ਕੇ ਲੱਜ ਉੱਪਰ ਉਹਦਾ ਬੰਨ੍ਹ ਲਈ ਸੀਗੀ ਪੌੜੀ ਨਾਲ। ਅਤੇ ਮੈਂ ਥੱਲਿਓਂ ਹੀ ਗੱਲਬਾਤ ਕੀਤੀ, ਕਹਿੰਦਾ ਮੈਂ ਕਿਹਾ ਲੁਧਿਆਣਾ ਤੋਂ ਆਇਆ ਮੈਂ, ਇੱਦਾਂ ਇੱਦਾਂ ਕਰਕੇ ਸੁਣਿਆ ਸੀ। ਕਹਿੰਦਾ ਬਾਈ ਮੇਰਾ ਪੱਖਾ ਕਢਾ ਦੇ ਪਹਿਲਾਂ, ਫਿਰ ਆਪਾਂ ਚੱਲਦੇ ਹਾਂ, ਫਿਰ ਘਰ ਚੱਲ ਕੇ ਚਾਹ ਚੂਹ ਪੀਂਦੇ ਹਾਂ।
ਅੱਛਾ।
ਫਿਰ ਪੱਖਾ ਬੰਨ੍ਹ ਕੇ ਆ ਗਿਆ ਥੱਲਿਓਂ।
ਹੂੰ।
ਫਿਰ ਅਸੀਂ ਤਿੰਨ ਜਾਣਿਆਂ ਨੇ ਲੱਜ ਦੇ ਨਾਲ ਪੱਖਾ ਉੱਪਰ ਖਿੱਚਿਆ ਅਤੇ ਬਾਹਰ ਕੱਢਿਆ।